ਪੋਲੀਟੀਕਲ ਜਿਹੜਾ ਮੁੱਖ ਮੰਤਰੀ ਹੈ, ਉਹ ਸੌ ਕਹੀ ਜਾਵੇ ਮੈਂ ਕਰਪਟ ਨਹੀਂ, ਕਿੱਦਾਂ ਨਹੀਂ ਕਰਪਟ ਤੂੰ? ਹਰ ਸਰਕਾਰ ਜਿਹੜੀ ਹੈ ਪੰਦਰਾਂ ਤੋਂ ਵੀਹ ਬੰਦੇ ਚਲਾਉਂਦੇ ਜਿਹੜੇ ਚੰਡੀਗੜ੍ਹ ਬਹਿ ਜਾਂਦੇ, ਉਹ ਸੌਦੇ ਕਰਦੇ ਸਾਰੇ ਕੰਮ ਦੇ।
ਅੱਛਾ।
ਦਿੱਲੀੋਂ ਆ ਕੇ ਬੈਠੇ ਖਾਣ ਇਹ ਡਏ ਨੇ ਤੇ ਗਾਲਾਂ ਸਾਰੀ ਆਮ ਆਦਮੀ ਨੂੰ ਪੈਣੀਆਂ ਪੈਣੀਆਂ ਨੇ। ਇੱਥੇ ਧੰਦਾ ਆ, ਬੜਾ ਵੱਡਾ ਧੰਦਾ ਆ, ਇਹ ਮਾਫੀਆ ਇੱਕ ਬੜਾ ਵੱਡਾ। ਇਹ ਜਦੋਂ ਜ਼ਮੀਰ ਮਰ ਜਾਣ ਆਪਣੇ ਤੇ ਫਿਰ ਹੱਲ ਕਾਹਦਾ ਹੋਣਾ?
ਹੂੰ
ਜ਼ਮੀਰ ਮਰ ਗਏ ਨੇ ਬੇਸਿਕਲੀ ਪੋਲੀਟੀਕਲ ਬੰਦੇ ਦੇ।
ਹੂੰ
ਪਿਓ ਮਰ ਗਿਆ, ਅੱਜ ਨੌ ਨੌ ਸਾਲ ਦੇ ਵਿੱਚ ਕਿਹਨੇ ਪਾਲਣੇ ਨੇ? ਜਿਹੜੀ ਜਿਹੜੀ ਅੱਜ ਵਿਧਵਾ ਹੋ ਗਈ, ਉਹਦਾ ਪਹਾੜ ਜਿਹੜੀ ਜ਼ਿੰਦਗੀ ਹੈ। ਕੌਣ ਜ਼ਿੰਮੇਵਾਰ ਹੈ ਇਹਨਾਂ ਦਾ? ਕੌਣ ਕੌਣ ਇਹਦੀ ਜ਼ਿੰਮੇਵਾਰੀ ਲੈ ਕੇ ਦਵੇ? ਜੇ ਜੇ ਮੁੱਖ ਮੰਤਰੀ ਕਹਿੰਦਾ ਕਿ ਮੇਰੇ ਮੈਨੂੰ ਪਤਾ ਨਹੀਂ ਲੱਗਾ, ਦੇ ਦੇ ਚੱਲ ਰਿਜ਼ਾਈਨ ਕਰਦੇ ਫਿਰ ਚੱਲ ਤੂੰ। ਦੇਖ ਲਾ ਤੇਰੇ ਹਾਲ ਕੀ ਹੈ ਇੱਥੇ ਯੁੱਧ ਨਸ਼ਿਆਂ ਵਿਰੁੱਧ। ਬੇਸਿਕਲੀ ਸਮੇਤ ਬੇੜਾ ਗਰਕ ਹੋ ਗਿਆ ਸਿਸਟਮ ਦਾ। ਅਲਕੋਹਲ ਵਿਕਦੀ ਆ, ਚਿੱਟਾ ਵਿਕਦਾ ਆ, ਉਹਦੇ ਵੱਲ ਨਹੀਂ ਜਾਣਾ ਕਿਸੇ ਨੇ। ਇਹਦੀ ਸ਼ਿਕਾਇਤ ਕਰੋ, ਪੁਲਿਸ ਨੂੰ ਡਰਦਾ ਸ਼ਿਕਾਇਤ ਕਰੇ, ਪੁਲਿਸ ਕਹਿੰਦੀ ਜਾ, ਉਹਨੇ ਸ਼ਿਕਾਇਤ ਕੀਤੀ। ਪੁਲਿਸ ਨੇ ਕੀ ਕਹਿਣਾ, ਪੁਲਿਸ ਦਾ ਤੇ ਬੇੜਾ ਗਰਕ ਹੋ ਗਿਆ। ਅਲਕੋਹਲ ਸ਼ਰੇਆਮ ਵਿਕਦੀ ਅੰਮ੍ਰਿਤਸਰ ਦੇ ਆਲੇ ਦੁਆਲੇ। ਮੈਂ ਤੁਹਾਨੂੰ ਸੱਚ ਕਹਾਂ, ਐਕਸਾਈਜ਼ ਬਹੁਤ ਵੱਡਾ ਮਾਫੀਆ। ਜਿੰਨੇ ਐਕਸਾਈਜ਼ ਦੇ ਅਫਸਰ ਜੇ ਜੇ ਇਹਨਾਂ ਦੀ ਜਾਇਦਾਦ ਦੀ ਇਨਕੁਆਇਰੀ ਕਰਾ ਲਓ, ਸੌ ਪਰਸੈਂਟ ਦੇ ਜੇ ਸੌ ਪਰਸੈਂਟ ਕਰਪਸ਼ਨ ਹੋਈ ਆ ਤੇ ਸੱਤਰ ਪੈਸੇ ਇਹਨਾਂ ਦੀ ਜੇਬ 'ਚ ਹੈ। ਸੈਕਟਰੀ, ਚੀਫ ਸੈਕਟਰੀ ਸਾਰੇ ਰਲਦੇ ਹੀ ਵਿੱਚ ਇਹਦੇ, ਸਾਰੇ ਮਤਲਬ ਪੈਸੇ ਲੈਂਦੇ ਆ, ਕੋਈ ਪੈਸੇ ਤੋਂ ਬਗੈਰ ਨਹੀਂਗਾ। ਮੈਂ ਪੰਜਾਬ ਨੂੰ ਕਹਿਣਾ ਚਾਹੁੰਦਾ, ਸਾਰੇ ਮੁੱਖ ਮੰਤਰੀਆਂ ਰੱਜ ਕੇ ਲੁੱਟਿਆ ਜੇ ਕਿਸੇ ਨੇ ਲਿਹਾਜ਼ ਨਹੀਂ ਜੇ ਕੀਤਾ।
ਹਾਂ ਤਾਂ ਇਸ ਵੇਲੇ ਪਤਾਲਪੁਰੀ ਪਿੰਡ 'ਚ ਮੌਜੂਦ ਆ, ਜਿੱਥੇ ਕਿ ਦੋ ਨੌਜਵਾਨਾਂ ਨੇ ਵੀ ਆਪਣੀ ਜਾਨ ਦਿੱਤੀ ਹੈ। ਤਾਂ ਜਾਨ ਦਿੱਤੀ ਹੈ ਸਰਕਾਰੀ ਜਿਹੜਾ ਤੰਤਰ ਸੀ ਉਹਦੀ ਨਾਕਾਮਯਾਬੀ ਤੋਂ ਬਾਅਦ। ਉਸ ਤੋਂ ਬਾਅਦ MP Gurjeet Singh Aujla, ਪਿੰਡ ਦੇ ਲੋਕ ਇੱਥੇ ਮੌਜੂਦ ਨੇ, ਤਾਂ ਇਹ ਗੁੱਸੇ 'ਚ ਨੇ। ਗੁੱਸਾ ਇਸ ਚੀਜ਼ ਦਾ ਹੈ ਕਿ ਇੱਥੇ ਜੋ ਘਟਨਾ ਵਾਪਰੀ ਹੈ ਉਸਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿ MP Gurjeet Singh Aujla ਵੀ ਇੱਥੇ ਪਹੁੰਚੇ ਨੇ ਔਰ ਇਹ ਪੂਰਾ ਤੁਸੀਂ ਦੇਖੋ ਛੋਟਾ ਜਿਹਾ ਪਿੰਡ ਹੈ, ਕਿੰਨੀਆਂ ਪਿੰਡ ਦੀਆਂ ਨਿੱਕੀਆਂ ਨਿੱਕੀਆਂ ਗਲੀਆਂ ਨੇ, ਤਾਂ ਇਹਨਾਂ ਪਿੰਡਾਂ ਦੇ ਵਿੱਚ ਬੇਖੌਫ ਤਰੀਕੇ ਦੇ ਨਾਲ ਸ਼ਰਾਬ ਵਿਕਦੀ ਸੀ ਔਰ ਸ਼ਰਾਬ ਵਿਕਣ ਕਾਰਨ ਜਿਹੜਾ ਹੈ ਇੱਥੇ ਨੁਕਸਾਨ ਹੋਇਆ ਔਰ ਉਸ ਤੋਂ ਬਾਅਦ ਇਸ ਵੇਲੇ ਹਰ ਪਾਸੇ ਮੰਜ਼ਰ ਇਸ ਤਰ੍ਹਾਂ ਦਾ ਹੈ।
ਬਿਲਕੁਲ ਹੋਣਾ ਹੀ ਹੈ, ਜ਼ਿੰਮੇਵਾਰ ਨੇ ਪ੍ਰਸ਼ਾਸਨ ਜ਼ਿੰਮੇਵਾਰ ਇਸ ਗੱਲ ਦਾ। ਮਾਫੀਆ ਮਤਲਬ ਸਟਰੋਂਗ ਹੈ, ਉਹ ਹਰ ਸਰਕਾਰ ਦੇ ਵਿੱਚ ਹੀ ਅੱਗੇ ਵੱਧ ਜਾਂਦਾ ਹੈ, ਉਹ ਗੱਡੀਆਂ ਬਦਲ ਲੈਂਦਾ ਹੈ।
ਹੂੰ
ਤੇ ਕਦੀ ਉਹ ਅਕਾਲੀ ਦਲ ਦੀ ਸਰਕਾਰ ਸੀ, ਕਦੀ ਉਹ ਕਾਂਗਰਸ ਦੀ ਸਰਕਾਰ 'ਚ ਹੈ, ਅੱਜ ਉਹ ਇਹਨਾਂ ਦੀ ਸਰਕਾਰ 'ਚ ਹੈ। ਕੋਈ ਸਾਡੇ ਕਿਹੜੇ ਨਹੀਂ, ਇੱਕ ਸੌ ਵੀਹ ਤੇ ਸਾਡੀ 'ਚ ਵੀ ਮਰੇ ਆ, ਉਹਦਾ ਕੀ ਬੰਨੇ ਲੱਗਾ, ਉਹ ਫੜਿਆ ਕੋਈ ਉੱਤੇ?
ਹੂੰ
ਕਿਉਂਕਿ ਹਰ ਸਰਕਾਰ ਜਿਹੜੀ ਹੈ ਪੰਦਰਾਂ ਤੋਂ ਵੀਹ ਬੰਦੇ ਚਲਾਉਂਦੇ ਜਿਹੜੇ ਚੰਡੀਗੜ੍ਹ ਬਹਿ ਜਾਂਦੇ, ਉਹ ਸੌਦੇ ਕਰਦੇ ਸਾਰੇ ਕੰਮ ਦੇ, ਉਹ ਹੀ ਬੇੜਾ ਗਰਕ ਕਰਦੇ।
ਅੱਛਾ। ਹੂੰ
ਬਾਕੀ ਤੇ ਗਾਲਾਂ ਖਾਣ ਨੂੰ ਰੱਖੇ ਹੁੰਦੇ ਥੱਲੇ,
ਤੇ ਤੁਹਾਡੇ ਮੇਰੇ ਵਕਤ ਦੇ ਬਾਅਦ ਤੁਰੇ ਫਿਰਦੇ ਇੱਥੇ ਬਸ।
ਗਾਲਾਂ ਖਾਣ ਨੂੰ ਰੱਖੇ ਨਾ ਸਾਰੇ ਥੱਲੇ, ਖਾਓ। ਹੁਣ ਕਾਂਗਰਸ ਨੂੰ ਜੋ ਗਾਲ ਕੱਢਦਾ ਕੋਈ ਤੇ ਮੈਨੂੰ ਵੀ ਤਾਂ ਨਿਕਲਦੀ ਹੈ ਨਾ, ਮੈਂ ਕਾਂਗਰਸੀ ਹਾਂ।
ਹੂੰ ਹੂੰ
ਜੇ ਅਕਾਲੀ ਦਲ ਨੂੰ ਕਰਦਾ ਤੇ ਅਕਾਲੀ ਦਲ ਬਾਕੀਆਂ ਨੂੰ ਵੀ ਨਿਕਲਦੀ, ਮਾੜੇ ਤੇ ਕੱਚ ਆਂਦੀ ਨੇ।
ਮਤਲਬ
ਜੇ ਆਪ ਨੂੰ ਆਪ ਆਪ ਕਿਹੜੀ ਸਾਰੇ ਖਾਣ ਦੇ ਹੋਣੇ ਆ, ਆ ਦਸ ਪੰਦਰਾਂ ਜਿਹੜੇ ਕੁਝ ਦਿੱਲੀੋਂ ਆ ਕੇ ਬੈਠੇ ਖਾਣ ਇਹ ਡਏ ਨੇ ਤੇ ਗਾਲਾਂ ਸਾਰੀ ਆਮ ਆਦਮੀ ਨੂੰ ਪੈਣੀਆਂ ਪੈਣੀਆਂ ਨੇ।
ਹੂੰ ਹੂੰ
ਇੱਥੇ ਧੰਦਾ ਆ, ਬੜਾ ਵੱਡਾ ਧੰਦਾ ਆ ਇਹ, ਮਾਫੀਆ ਇੱਕ ਬੜਾ ਵੱਡਾ।
ਤੇ ਤਾਂ ਹੱਲ ਕੋਈ ਨਹੀਂ ਗਾ, ਮਤਲਬ ਤਿੰਨ ਸਰਕਾਰਾਂ ਤੇ ਤਿੰਨਾਂ ਸਰਕਾਰਾਂ ਆਈਆਂ, ਤਿੰਨਾਂ ਸਰਕਾਰਾਂ ਕੋਲ ਹੱਲ ਨਹੀਂ ਨਿਕਲਿਆ।
ਹੱਲ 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 ਕਿੱਦਾਂ ਹੋਣਾ ਮੇਰੀ? ਜਦੋਂ ਜਦੋਂ ਨੀਅਤ, ਜਦੋਂ ਜ਼ਮੀਰ ਮਰ ਜਾਣ ਆਪਣੇ, ਤੇ ਫਿਰ ਹੱਲ ਕਾਹਦਾ ਹੋਣਾ?
ਹੂੰ
ਜ਼ਮੀਰ ਮਰ ਗਏ ਨੇ ਬੇਸਿਕਲੀ ਪੋਲੀਟੀਕਲ ਬੰਦੇ ਦੇ।
ਹੂੰ
ਉਹ ਵੇਂਦੇ ਨਹੀਂ ਵੀ ਅੱਜ ਹੁਣ ਜਿਹੜੇ ਜਿਹੜੇ ਅੱਜ ਕੀ ਕਰ ਲੋਗੇ ਇਹਨਾਂ ਨੂੰ, ਲੱਖ ਦੋ ਲੱਖ ਪੰਜ ਲੱਖ ਦੇ ਦੋਗੇ, ਕੀ ਕਰ ਲੋਗੇ? ਜਿਹਦਾ ਪਿਓ ਮਰ ਗਿਆ ਅੱਜ ਨੌ ਨੌ ਸਾਲ ਦੇ ਵਿੱਚ ਕਿਹਨੇ ਪਾਲਣੇ ਨੇ? ਜਿਹੜੀ ਜਿਹੜੀ ਅੱਜ ਵਿਧਵਾ ਹੋ ਗਈ, ਉਹਦਾ ਪਹਾੜ ਜਿਹੜੀ ਜ਼ਿੰਦਗੀ ਹੈ। ਕੌਣ ਕੌਣ ਜ਼ਿੰਮੇਵਾਰ ਹੈ ਇਹਨਾਂ ਦਾ? ਕੌਣ ਕੌਣ ਇਹਦੀ ਜ਼ਿੰਮੇਵਾਰੀ ਲੈ ਕੇ ਦਵੇ? ਜੇ ਜੇ ਮੁੱਖ ਮੰਤਰੀ ਕਹਿੰਦਾ ਕਿ ਮੇਰੇ ਮੈਨੂੰ ਪਤਾ ਨਹੀਂ ਲੱਗਾ, ਦੇ ਦੇ ਚੱਲ ਰਿਜ਼ਾਈਨ ਕਰ ਦੇ ਫਿਰ, ਚੱਲ ਤੂੰ ਤੂੰ ਕਹਿ ਕਿ ਮੈਂ ਫੇਲ ਹੋ ਗਿਆ, ਤੇਰੀ ਇੰਟੈਲੀਜੈਂਸ ਫੇਲ ਹੈ, ਕਿਉਂਕਿ ਤੂੰ ਕਰਨਾ ਨਹੀਂ, ਕਿਉਂਕਿ ਤੈਨੂੰ ਪਤਾ ਕਿਹੜਾ ਕਿਹੜਾ ਬੰਦਾ ਇਹ 'ਚ ਇਨਵੋਲਵ ਹੈ।
ਨਹੀਂ, ਪਰ ਸਵਾਲ ਹੈ ਕਿ ਸਾਰੀਆਂ ਸਰਕਾਰਾਂ ਦੇ ਵਿੱਚ ਇਹ ਹੋ ਗਿਆ, ਅਕਾਲੀ 'ਚ ਵੀ ਹੋ ਗਿਆ, ਕਾਂਗਰਸ 'ਚ ਵੀ ਹੋ ਗਿਆ, ਆਮ ਆਦਮੀ ਪਾਰਟੀ 'ਚ ਵੀ ਹੋ ਗਿਆ।
ਮੈਂ ਤਾਂ ਕਹਿੰਦਾ ਜ਼ਮੀਰ ਮਰ ਗਈ ਹੈ ਪੋਲੀਟੀਕਲ ਬੰਦੇ ਦੀ। ਫਿਰ ਕਹਾਂਗੇ ਸਟੇਜਾਂ ਤੇ ਮੈਨੂੰ ਬਣਾ ਦਿਓ ਜੀ, ਮੈਂ ਬੰਦ ਕਰੂੰਗਾ।
ਹੂੰ
ਦੱਸੋ ਕੀ ਕੀਤਾ ਬੰਦ ਤੁਸੀਂ ਅਜੇ ਤੱਕ?
ਯੁੱਧ ਨਸ਼ਿਆਂ ਵਿਰੁੱਧ।
ਆਹ ਦੇਖ ਲੈ ਤੇਰੇ ਹਾਲ ਕੀ ਹੈ ਇੱਥੇ ਯੁੱਧ ਨਸ਼ਿਆਂ ਵਿਰੁੱਧ। ਬੇਸਿਕਲੀ ਸਮੇਤ ਬੇੜਾ ਗਰਕ ਹੋ ਗਿਆ ਸਿਸਟਮ ਦਾ। ਦੇਖੋ ਮਾਫੀਆ ਕੋਈ ਸਿਸਟਮ ਚਲੇ ਗਿਆ।
ਹੂੰ
ਅੱਜ ਆਹ ਨਸ਼ਾ ਹੁਣ ਇਹ ਕਿਉਂ ਕਿਉਂ ਪੀਂਦਾ? ਪਹਿਲੀ ਗੱਲ ਤੇ ਇਹ ਵੇਖੋ ਵੀ ਗਰੀਬ ਇਹ ਇਹ ਸ਼ਰਾਬ ਕਿਉਂ ਪੀਣ ਡਿਆ? ਗਰੀਬ ਜਦੋਂ ਹੱਥ ਭੰਨਵੀਂ ਮਿਹਨਤ ਅੱਜ ਜਿੰਨਿਆਂ ਕੋ ਆਏ ਆ, ਕੋਈ ਪਥੇਰ ਕਰਦਾ ਹੈ, ਕੋਈ ਰਾਜ ਮਿਸਤਰੀ ਹੈ, ਕੋਈ ਪੇਂਟ ਦਾ ਕੰਮ ਕਰਨ ਡਿਆ, ਕੋਈ ਦਿਹਾੜੀ ਜਾਣ ਡਿਆ। ਜਦੋਂ ਬਾਰਾਂ ਚੌਦਾਂ ਘੰਟੇ ਬੰਦਾ ਥੱਕ ਕੇ ਕੰਮ ਤੇ ਆਉਂਦਾ ਨਾ, ਕੰਮ ਤੋਂ ਘਰ ਆਉਂਦਾ ਤੇ ਥਕਾਵਟ ਹੁੰਦੀ, ਨੀਂਦ ਨਹੀਂ ਆਉਂਦੀ, ਉਹ ਬਦੋ ਬਦੀ ਥੋੜੀ ਬਹੁਤੀ ਦਾਰੂ ਲੈਂਦਾ ਹੈ। ਪੁਰਾਤਨ ਸਮੇਂ 'ਚ ਸਾਡੇ ਦੇਸੀ ਸ਼ਰਾਬ ਨਿਕਲਦੀ ਹੁੰਦੀ ਪਿੰਡਾਂ 'ਚ, ਗੁੜ ਦੀ ਕੱਢ ਲੈਂਦੇ ਸੀ ਤੇ ਉਹ ਬੰਦਾ ਮਰਦਾ ਨਹੀਂ ਸੀ ਉਹਦੇ ਨਾਲ। ਹੁਣ ਇਹਨਾਂ ਨੇ ਉਹ ਤੇ ਕਰਤੀ ਬੰਦ। ਹੁਣ ਗੁੜ ਕੋਈ ਇੱਥੇ ਪੰਜ ਕਿਲੋ ਪਾ ਲੇ ਨਾ ਪਿੰਡ 'ਚ, ਸਵੇਰੇ ਪਾਇਆ ਤੇ ਸ਼ਾਮੀ ਫੜ ਕੇ ਉਹਨੂੰ ਟੱਬਰ ਸਮੇਤ ਉਹਦੀ ਉਹ ਜੱਟ ਪੁੱਟਦੇ ਆ ਵੀ ਤੂੰ ਪਾਇਆ ਕਿੱਦਾਂ। ਉਸੇ ਪਿੰਡ 'ਚ ਅਲਕੋਹਲ ਵਿਕਦੀ ਆ, ਚਿੱਟਾ ਵਿਕਦਾ ਆ, ਉਹਦੇ ਵੱਲ ਨਹੀਂ ਜਾਣਾ ਕਿਸੇ ਨੇ, ਉਹਦੇ ਵੱਲ ਨਹੀਂ ਜਾਣਾ, ਉਹਨੂੰ ਸਲੂਟ ਕਰਕੇ ਜਾਣਾ, ਠੀਕ ਹੈ, ਉਹਨੇ ਕਹਿਣਾ ਜੀ ਠੀਕ ਹੈ। ਆ ਵਿਚਾਰੇ ਬੋਲਣ ਕੀ ਪਿੰਡ ਵਾਲੇ, ਜਿਹੜਾ ਬੋਲਦਾ ਉਹਨਾਂ ਦੇ ਉਹਨਾਂ ਦੇ ਉਹ ਜਿਹੜੇ ਜਿਹੜੇ ਬਦਮਾਸ਼ ਨੇ, ਜਿਹੜੇ ਭਾਈ ਅਲਕੋਹਲ ਵਾਲੇ ਤੇ ਸ਼ਰਾਬ ਵਾਲੇ, ਉਹ ਇਹਨਾਂ ਦੀ ਜਾਨ ਮਾਰ ਦਿੰਦੇ ਆ। ਜੇ ਇਹਨਾਂ ਦੀ ਸ਼ਿਕਾਇਤ ਕਰੋ, ਪੁਲਿਸ ਨੂੰ ਡਰਦਾ ਸ਼ਿਕਾਇਤ ਕਰੇ, ਪੁਲਿਸ ਕਹਿੰਦੀ ਜਾ, ਉਹਨੇ ਸ਼ਿਕਾਇਤ ਕੀਤੀ, ਵਾਢਿਆ ਉਹਦੀਆਂ ਲੱਤਾਂ, ਭੰਨਿਆ ਉਹਦੇ ਬਾਹਾਂ, ਉਹ ਬੰਨ ਕੇ ਪਾਉਂਗੇ ਉੱਥੇ ਬਹਿ ਜਾਂਦਾ।
ਪਰ ਪੁਲਿਸ ਨੇ
ਸੋ ਇਹ ਪੁਲਿਸ ਨੇ ਕੀ ਕਹਿਣਾ, ਪੁਲਿਸ ਦਾ ਤੇ ਬੇੜਾ ਗਰਕ ਹੋ ਗਿਆ, ਵਿੱਚੇ ਪੋਲੀਟੀਕਲ ਜਮਾਤ ਦਾ ਬੇੜਾ ਗਰਕ ਹੋ ਗਿਆ। ਮੈਂ ਤੈਨੂੰ ਸੱਚੀ ਗੱਲ ਦੱਸਾਂ, ਇੱਕ ਸੌ ਵੀਹ ਸਾਡੇ ਵੇਲੇ ਮਰੇ ਸੀ। ਅਲਕੋਹਲ ਸ਼ਰੇਆਮ ਵਿਕਦੀ ਅੰਮ੍ਰਿਤਸਰ ਦੇ ਆਲੇ ਦੁਆਲੇ। ਮੈਂ ਤੁਹਾਨੂੰ ਸੱਚ ਕਹਾਂ, ਇਹਨਾਂ ਪਿੰਡਾਂ ਦੇ ਚਲੋ ਬਚਣਾ ਜਿਹੜਾ ਅਲਕੋਹਲ ਪੀਂਦਾ ਨਾ ਜੀ, ਆ ਸਿੰਥੈਟਿਕ ਸ਼ਰਾਬ ਪੀਂਦਾ ਹੈ, ਬਚਣਾ ਉਹਨੇ ਕਿਸੇ ਨੇ ਨਹੀਂਗਾ, ਕਿਉਂਕਿ ਇਹ ਅੰਦਰ ਵੜ ਦਿੰਦੀ ਆ। ਕੋਈ ਅੱਜ ਮਰ ਜਾਂਦਾ, ਕੋਈ ਦਸ ਦਿਨ ਬਾਹਰ। ਇਹਦੇ ਇਹਨਾਂ ਦੀ ਪ੍ਰਸ਼ਾਸਨ ਦੀ ਮਾੜੀ ਕਿਸਮਤ ਹੈ ਕਿ ਇਹ ਮਰ ਇਕੱਠੇ ਗਏ ਆ। ਹਰ ਪਿੰਡ 'ਚ ਸ਼ਰਾਬ ਦੇ ਨਾਲ, ਅਲਕੋਹਲ ਦੇ ਤੇ ਮਾੜੀ ਸ਼ਰਾਬ ਦੇ ਨਾਲ ਤੇ ਚਿੱਟੇ ਨਾਲ ਸੱਤਰ ਵਿਛੇ ਆ ਹਰ ਪਿੰਡ 'ਚ। ਔਰ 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 ਵੇਖੋ, ਉਸ ਤੋਂ ਬਾਅਦ ਸਰਕਾਰ ਦਾ ਇੱਕ ਸਿਸਟਮ ਹੈ ਵੀ ਸ਼ਰਾਬ ਦੇਸੀ ਤੁਸੀਂ, ਸਰਕਾਰ ਕਹਿੰਦੀ ਪਾਲਿਸੀ ਬਣ ਗਈ, ਸ਼ਰਾਬ ਸਸਤੀ ਤੁਹਾਨੂੰ ਮਿਲੂਗੀ। ਹੁਣ ਹੁੰਦਾ ਕੀ ਆ, ਪਾਲਿਸੀ ਬਣ ਗਈ, ਹਰ ਸਰਕਾਰ 'ਚ ਪਾਲਿਸੀ ਬਣਦੀ ਹੈ ਨਵੀਂ, ਬੜੀ ਵਧੀਆ ਪਾਲਿਸੀ ਹੈ ਸਰਕਾਰ, ਐਤਕੀ ਐਤਕੀ ਵੀ ਪਾਲਿਸੀ ਵਧੀਆ ਹੈ, ਪਰ ਹੈ ਕੀ ਆ, ਉਹਨੂੰ ਮਾਫੀਆ ਚਲਾਉਣ ਲੱਗ ਪੈਂਦਾ। ਉਹਨੂੰ ਜਿਹੜਾ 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 ਡੀਟੀਸੀ ਵੱਡਾ ਮਾਫੀਆ ਅਫਸਰਾਂ ਦਾ, ਜੇ ਮੇਰੀ ਗੱਲ ਸੁਣ ਲਓ, ਐਕਸਾਈਜ਼ ਬਹੁਤ ਵੱਡਾ ਮਾਫੀਆ, ਜਿੰਨੇ ਐਕਸਾਈਜ਼ ਦੇ ਅਫਸਰ ਹੈ, ਜੇ ਜੇ ਇਹਨਾਂ ਦੀ ਜਾਇਦਾਦ ਦੀ ਇਨਕੁਆਇਰੀ ਕਰਾ ਲਓ, ਸੌ ਪਰਸੈਂਟ ਦੇ ਜੇ ਸੌ ਪਰਸੈਂਟ ਕਰਪਸ਼ਨ ਹੋਈ ਆ ਤੇ ਸੱਤਰ ਪੈਸੇ ਇਹਨਾਂ ਦੀ ਜੇਬ 'ਚ ਹੈ।
ਪਰ ਪੁਲਿਸ ਬਿਲਕੁਲ ਬਿਲਕੁਲ, ਕਰੋ ਕਰੋ ਭਾਜੀ, ਪੂਰਾ ਮੰਤਵ ਜਾਓ, ਕਰੋ ਕਰੋ ਜੀ ਪੂਰਾ ਦਾ।
ਵਿੱਚੇ ਮੇਰੀ ਗੱਲ ਸੁਣਨ ਹੁਣ ਧਿਆਨ ਨਾਲ, ਮੈਨੂੰ ਪੂਰੀ ਗੱਲ ਕਰ ਲੈਂਦੇ, ਮੈਨੂੰ ਤਸੱਲੀ ਤੱਕ ਜਾ ਲੈਂਦੇ ਹੁਣ ਇਹਨਾਂ ਦੀ। ਸੈਕਟਰੀ, ਚੀਫ ਸੈਕਟਰੀ ਸਾਰੇ ਰਲਦੇ ਹੀ ਵਿੱਚ ਇਹਦੇ, ਸਾਰੇ ਮਤਲਬ ਪੈਸੇ ਲੈਂਦੇ ਆ, ਕੋਈ ਪੈਸੇ ਤੋਂ ਬਗੈਰ ਨਹੀਂਗਾ। ਫਿਰ ਅਫਸਰ, ਫਿਰ ਪੋਲੀਟੀਕਲ ਜਿਹੜਾ ਮੁੱਖ ਮੰਤਰੀ ਹੈ, ਉਹ ਸੌ ਕਹੀ ਜਾਵੇ ਮੈਂ ਕਰਪਟ ਨਹੀਂ, ਕਿੱਦਾਂ ਨਹੀਂ ਕਰਪਟ ਤੂੰ? ਤੂੰ ਕਰਪਟ ਮੁੱਖ ਮੰਤਰੀ ਹੈ। ਜਿਹੜਾ ਵੀ ਮੁੱਖ ਮੰਤਰੀ ਜਿਹਦੇ ਥੱਲੇ ਸਾਰਾ ਕੁਝ ਹੋਇਆ, ਮੈਂ ਪੰਜਾਬ ਨੂੰ ਕਹਿਣਾ ਚਾਹੁੰਦਾ ਸਾਰੇ ਮੁੱਖ ਮੰਤਰੀਆਂ ਰੱਜ ਕੇ ਲੁੱਟਿਆ ਜੇ ਕਿਸੇ ਨੇ ਲਿਹਾਜ਼ ਨਹੀਂ ਜੇ ਕੀਤਾ। ਕਿਉਂ ਨਹੀਂ ਤੁਹਾਨੂੰ ਪਤਾ ਵੀ ਥੱਲੇ ਕੀ ਹੋ ਰਿਹਾ? ਤੁਹਾਨੂੰ ਮੌਤਾਂ ਦਾ ਤੁਹਾਨੂੰ ਕੋਈ ਦਰਦ ਨਹੀਂ ਆਉਂਦਾ, ਡਰ ਨਹੀਂ ਆਉਂਦਾ ਕਿ ਮਰ ਗਿਆ ਤੇ ਇਹਦਾ ਜਵਾਬ ਕੀ ਦਊਂਗਾ? ਕਾਹਦੇ ਲਈ ਤੁਹਾਨੂੰ ਬਣਾਇਆ ਇਹਨਾਂ ਨੇ? ਫਿਰ ਉਹ ਸ਼ਰਾਬ ਦੇ ਸਮਝੌਤੇ ਕਰਾਏ ਠੇਕੇਦਾਰਾਂ ਦੇ। ਹੁਣ ਝਗੜਾ ਹੋਇਆ ਅੰਮ੍ਰਿਤਸਰ, ਉਹਨੇ ਦੋ ਧੜੇ ਆ, ਦੋ ਵਪਾਰੀ ਨੇ ਸ਼ਰਾਬ ਦੇ ਵਪਾਰ ਲੈਂਦੇ ਨੇ।
ਬਿਲਕੁਲ
ਉਹ ਕਦੀ ਇੱਕ ਵਪਾਰੀ ਕਿਸੇ ਸਰਕਾਰ ਨਾਲ ਦਾ, ਦੂਜਾ ਕਿਸੇ ਨਾਲ ਹੋ ਜਾਂਦਾ। ਸਰਕਾਰ ਹੀ ਉਹਨੂੰ ਕਰਦੀ। ਠੇਕੇਦਾਰ ਕਹਿੰਦੇ ਆ ਲੜੋ ਨਾ, ਸ਼ਰਾਬ ਮਹਿੰਗੀ ਵੇਚ ਲਓ, ਅਸੀਂ ਤੁਹਾਨੂੰ ਇਜਾਜ਼ਤ ਦੇਣ ਡਏ ਆ, ਮਹਿੰਗੀ ਵੇਚੋ, ਲੋਕਾਂ ਨੂੰ ਲੁੱਟੋ, ਲਹੂ ਪੀਓ। ਹੁਣ ਇਹ ਇਹ ਜਿੱਥੇ ਜਿਹੜੀ ਸ਼ਰਾਬ ਇਹ ਵੀਹਾਂ ਦੀ ਲੈਂਦੇ ਆ, ਜੇ ਇਹਨਾਂ ਨੂੰ ਤੀਹਾਂ ਦੀ ਇੱਥੋਂ ਮਿਲ ਜੇ ਠੇਕੇ ਤੋਂ, ਇਹ ਕਿਉਂ ਉੱਥੋਂ ਲੈਣ, ਇਹ ਕਿਉਂ ਉੱਧਰ ਨੂੰ ਜਾਣ?
ਬਿਲਕੁਲ
ਪਾਲਿਸੀ ਬਣੀ ਹੈ ਪਰ ਪਾਲਿਸੀ ਇੰਪਲੀਮੈਂਟ ਨਹੀਂ ਹੋਣੀ। ਉਹਦੇ ਪੈਸੇ ਰੱਜ ਕੇ ਖਾਣੇ ਆ। ਅੱਜ ਹੁਣ ਇਹਦੇ ਇੱਕ ਆਪ ਦੇ ਹੁਣ ਜਿੰਨੇ ਮਾਫੀਆ ਆਪ ਦੇ ਐਮਐਲਏ ਤੇ ਮੰਤਰੀਆਂ ਦੀ ਗੱਡੀ 'ਚ ਨੇ, ਜਿਹੜੇ ਜਿੰਨੀ ਦਲਾਲੀ ਪੁਲਿਸ ਦੀ ਕਹੋ, ਜਿਹੜੀ ਦਲਾਲ ਨੇ ਪੁਲਿਸ ਦੇ ਚਿੱਟ ਕੱਪੜੀਏ, ਵੱਡੀਆਂ ਵੱਡੀਆਂ ਗੱਡੀਆਂ ਤੇ ਤੁਰੇ ਫਿਰਦੇ, ਨਾਲ ਗਨਮੈਨ ਵੀ ਦਿੱਤੇ ਹੀ।
ਬਿਲਕੁਲ।
ਹੋਰ ਸੁਣ ਲਾ, ਉਹ ਸਾਰੇ ਮਤਲਬ ਦਲਾਲੀ ਕਰਦੇ ਇਹਨਾਂ ਦੀ।
ਨਹੀਂ, ਇਹਦਾ ਮਤਲਬ ਫਿਰ ਇਹ ਕਦੀ ਵੀ ਹੱਲ ਨਹੀਂ ਹੋਏਗਾ ਇਹਦਾ।
ਨਹੀਂ ਹੋਣਾ, ਨਹੀਂ ਹੋਣਾ। ਜ਼ਮੀਰ ਜੇ ਜ਼ਮੀਰ ਜਗਾਉਣਗੇ ਆਪਣੇ ਪੋਲੀਟੀਕਲ ਬੰਦੇ, ਜ਼ਮੀਰ ਹੁਣ ਫਿਰ ਜ਼ਮੀਰ ਤੇ ਹੁਣ
ਤੇ ਜ਼ਮੀਰ ਕਿਵੇਂ ਜਾਗੂਗੀ? ਜ਼ਮੀਰ ਜਗਾਉਣ ਵਾਸਤੇ ਜ਼ਮੀਰ ਤੇ ਪੋਲੀਟੀਕਲ ਬੰਦੇ ਨੂੰ ਜਿਤਾ ਕੇ ਜਗਾ ਸਕਦੇ ਆ।
ਮੇਰੀ ਗੱਲ ਤੋਂ ਮੇਰੇ ਮੇਰੇ ਵੀਰ ਮੇਰੇ ਵੀਰ ਮੈਂ ਤੇ ਜੋ ਤੈਨੂੰ ਪੁੱਛਿਆ ਮੈਂ ਤੇ ਇਹੋ ਕਹਿ ਸਕਦਾ, ਹੁਣ ਜਾਗਣੀ ਕਿੱਦਾਂ?
ਆਮ ਆਦਮੀ ਪਾਰਟੀ ਚੁਰਾਨਵੇਂ ਸੀਟਾਂ ਦੇ।
ਇਹਦੇ ਜਿਹੜੇ ਲੜਨ ਵਾਲਾ ਵੇਖੇ ਕਿ ਮੈਂ ਇਲੈਕਸ਼ਨ ਲੜਨ ਚੱਲਿਆ, ਮੈਨੂੰ ਆਹ ਚੀਜ਼ਾਂ ਤੋਂ ਮੈਨੂੰ ਪਰੇ ਹੋਣਾ ਪਊਗਾ, ਮੈਨੂੰ ਆਹ ਕੰਮ ਨਹੀਂ ਕਰਨੇ ਪੈਣਗੇ, ਆਹ ਕੰਮ ਨਹੀਂ ਕਰਨੇ ਪੈਣਗੇ। ਅੱਜ ਅੱਜ ਦੇਖੋ, ਅੱਜ ਪੰਜਾਬ ਦੇ ਵਿੱਚ ਸਾਡਾ ਯੁੱਧ ਲੱਗਾ ਪਾਕਿਸਤਾਨ ਨਾਲ, ਅਸੀਂ ਤਾਂ ਉਹਦੀ ਲੜਾਈ ਲੜਨੇ ਵੀ ਦੋ ਲੱਖ ਨਿਆਣਾ ਸਾਡਾ ਪਾਕਿਸਤਾਨ ਨੇ ਡਰੱਗ ਨਾਲ ਮਾਰਤਾ। ਇੱਕ ਪਾਕਿਸਤਾਨ ਉਹ ਆ, ਇੱਕ ਪਾਕਿਸਤਾਨ ਆ ਆ ਜਿਹੜਾ ਪੰਜਾਬ ਦੇ ਅੰਦਰ ਚੱਲ ਰਿਹਾ। ਇਹਦਾ ਕੀ ਇਲਾਜ ਕਰੀਏ? ਜਿਹੜੇ ਚਲਾ ਕੌਣ ਰਹੇ ਆ? ਜਿਨ੍ਹਾਂ ਨੂੰ ਤੁਸੀਂ ਮਤਲਬ ਕੋਈ ਵੀ ਨਹੀਂ ਕਹਿ ਸਕਦੇ, ਅਫਸਰ ਵੱਡੇ ਵੱਡੇ ਪੋਲੀਟੀਕਲ ਬੰਦੇ, ਕੀ ਕਹੋਗੇ ਉਹਨਾਂ ਨੂੰ? ਕੋਈ ਵੀ ਨਹੀਂ ਕਹਿ ਸਕਦੇ, ਕੋਈ ਬੰਦਾ ਲੜ ਹੀ ਨਹੀਂ ਸਕਦਾ।
ਪੁਲਿਸ ਨੇ ਪੁਲਿਸ ਦੀ ਬਾਈਟ ਕੀਤੀ ਸੀ।
ਇੱਕ ਪਾਕਿਸਤਾਨ ਉਹ ਆ, ਇੱਕ ਪਾਕਿਸਤਾਨ ਇੱਥੇ ਹੈ ਪੰਜਾਬ ਦੇ ਅੰਦਰ, ਇਹਦੇ ਨਾਲ ਕੌਣ ਲੜੂਗਾ?
ਤੇ ਕੌਣ ਲੜੂਗਾ ਜੀ? ਤੁਹਾਨੂੰ ਸਵਾਲ ਪੁੱਛਦੇ ਵੋਟਾਂ।
ਮੈਂ ਕਿ ਮੈਂ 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 ਉਹਨਾਂ ਨੂੰ ਮੈਂ ਮੇਰਾ ਸਵਾਲ ਉਹਨਾਂ ਨੂੰ ਆ ਜਿਹੜੇ ਗੱਦੀਆਂ ਤੇ ਬੈਠੇ ਨੇ ਜਾਂ ਬਹਿ ਕੇ ਚਲੇ ਗਏ ਆ, ਇਹਦੇ ਨਾਲ ਕੌਣ ਲੜੂਗਾ? ਕਿੰਨਾ ਚਿਰ ਲਾਰੇ ਲਾਈ ਜਾਓਗੇ? ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ ਨੂੰ ਇਹਦੇ ਮੁਕਤ ਕਰਾਂਗੇ, ਕਿੰਨਾ ਚਿਰ ਲਾਰੇ ਲੱਗਣਗੇ? ਹੁਣ ਘਰ ਢਾਉਣ ਡੇ ਆ। ਮੈਂ ਐਪਰੀਸ਼ੀਏਟ ਕਰਦਾ, ਚਲੋ ਚੰਗਾ ਕੰਮ ਹੈ, ਪਰ ਕੋਈ ਚੰਗਾ ਘਰ ਘਰ ਢਾਇਆ ਜੇ? ਅੱਜ ਅੰਮ੍ਰਿਤਸਰ 'ਚ ਪੰਦਰਾਂ ਤੋਂ ਵੀਹ ਘਰ ਉਹ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਮੰਜ਼ਿਲਾਂ ਬਣੇ, ਪੁਲਿਸ ਨੂੰ ਨਹੀਂ ਪਤਾ, ਕਿਉਂਕਿ ਜਿਹੜੇ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨਾਲ ਤਾਂ ਗਿਆ ਹੀ ਕੋਈ ਨਹੀਂ। ਕਿਉਂ? ਕਿਉਂਕਿ ਜੇ ਉਹਨਾਂ ਨਾਲ ਜਾਓਗੇ ਉਹਨਾਂ ਦੱਸਣਾ ਵੀ ਮੈਂ ਕਿਹਨੂੰ ਕਿਹਨੂੰ ਦਿੱਤੇ ਪੈਸੇ, ਅਮਰੀਕਾ ਕਿਹਨੂੰ ਦਿੱਤੇ, ਕੈਨੇਡਾ ਕਿਹਨੂੰ ਦਿੱਤੇ, ਇੱਥੇ ਕਿਹਨੂੰ ਦਿੱਤੇ।
ਇਹ ਸਾਰਾ ਇੱਕ ਬੜਾ ਤਗੜਾ ਨੈਕਸਸ ਹੈ, ਤਾਂ ਨਹੀਂ। ਵੇਖੋ, ਆਹ ਜਿਹੜਾ ਛੋਟਾ ਆ, ਇਹ ਇਹ ਫੜੇ ਜਾਂਦੇ ਆ। ਇਹ ਵੱਧ ਤੋਂ ਵੱਧ ਕਹੂ ਐਸਐਚਓ ਨੂੰ ਦਿੱਤਾ, ਉਹਨੂੰ ਸਸਪੈਂਡ ਕਰ ਦੋਗੇ, ਚੌਂਕੀ ਚਾਰਜ ਨੂੰ ਕਰ ਦੋਗੇ।
ਜੀ ਬਿਲਕੁਲ, ਬਸ ਠੀਕ, ਬਿਲਕੁਲ।
ਜਿਹੜਾ ਵੱਡਾ ਜਿਹੜਾ ਵੱਡਾ ਸਿਸਟਮ ਹੈ, ਉਹਨੂੰ ਉਹਨੂੰ ਉਹਦੇ ਵੱਲ ਕਿਉਂ ਨਹੀਂ ਪੈਂਦੇ? ਕਿਉਂਕਿ ਉਹਨੇ ਫਿਰ ਕਹਿਣਾ ਚੰਗ ਮੈਨੂੰ ਫੜ, ਮੈਂ ਦੱਸਦਾ ਤੂੰ ਲਏ ਨਹੀਂ ਗੇ। ਫਿਰ ਹੁਣ ਕੀ ਹੋਣਾ, ਇਹਨੂੰ ਸਸਪੈਂਡ ਕਰ ਲੋਗੇ। ਇਹ ਇਹ ਧੰਦਾ ਤੇ ਪਿਛਲੇ ਪਿਛਲੇ ਲੰਬੇ ਸਮੇਂ ਦਾ ਚੱਲ ਰਿਹਾ। ਸਾਰੇ ਸਸਪੈਂਡ ਕਰੋ ਜਿੰਨੇ ਰਹਿ ਕੇ ਗਏ ਨੇ।
ਹੂੰ ਪਰ ਪੁਲਿਸ ਨੇ ਇੱਕ ਕਹਿੰਦੇ ਜੀ ਇਹੀ ਬਾਈਟ ਕੀਤੀ, ਉਹ ਕਹਿੰਦੇ ਅਸੀਂ ਰਾਤੋਂ ਰਾਤ ਕੇਸ ਟਰੈਕ ਕਰ ਲਿਆ, ਸਾਰੇ ਬੰਦੇ ਫੜ ਲਏ, ਪ੍ਰਭਜੋਤ ਸਿੰਘ ਤੇ ਕੋਈ ਜਨਾਨੀਆਂ ਜੁਨੀਆਂ ਸਭ ਇੱਕੋ ਪੰਜਾਂ ਮਿੰਟਾਂ 'ਚ ਹੀ ਸਾਰਾ ਕੁਝ ਕਰੈਕ ਹੋ ਗਿਆ।
ਹਾਂ, ਹੁਣ ਰੌਲਾ ਪੈ ਗਿਆ ਨਾ, ਹੁਣ ਰੌਲਾ ਪੈ ਗਿਆ, ਇੱਕ ਦਿਨ ਫੜ ਲਏ।
ਹੂੰ
ਪਰਚੇ ਇਹੋ ਜਿਹੇ ਦਿੰਦੇ, ਦੂਜੇ ਦਿਨ ਜ਼ਮਾਨਤ ਹੋ ਜਾਂਦੀ ਹੈ। ਸ਼ਰਮ ਕਰੋ, ਸ਼ਰਮ ਕਰ ਲਓ ਘੱਟੋ ਘੱਟ, ਕੋਈ ਜ਼ਮੀਰ ਆਪਣੇ ਜਗਾ ਲਓ। ਤਨਖਾਹਾਂ ਦੇਣ ਲਈ ਤੁਹਾਨੂੰ ਪੁਲਿਸ ਦੀ ਨੌਕਰੀ ਕਿਉਂ ਲੈਂਦੇ ਜੀ? ਇੱਥੇ ਐਸਐਚਓ ਲੱਗਣਾ, ਸਾਡੀ ਜਾਨ ਖਾਂਦੀ ਦੀ, ਐਸਐਚਓ ਲਵਾਓ ਮੈਨੂੰ ਇੱਥੇ, ਡੀਐਸਪੀ ਲਵਾ ਲਓ ਜੀ ਆਪਣੇ ਕੋਲ। ਕਿਉਂ ਲਵਾਉਣਾ? ਸਭ ਤੋਂ ਔਖਾ ਕੰਮ ਹੈ। ਬੰਦਾ ਤੇ ਭੱਜੇ ਨੌਕਰੀ ਤੋਂ। ਜਿਹੜੀ ਨੌਕਰੀ 'ਚ ਪੈਸੇ ਨਹੀਂ, ਲੋਕੀ ਭੱਜਦੇ ਵੀ, ਇਹ 'ਚ ਪੈਸੇ ਨਹੀਂ ਹੈਗੇ, ਮੈਂ ਮੈਨੂੰ ਇੱਥੋਂ ਪਰੇ ਕਰ ਦਿਓ। ਔਖੀ ਨੌਕਰੀ, ਸਭ ਤੋਂ ਔਖੀ ਨੌਕਰੀ ਪੁਲਿਸ ਦੀ ਹੈ। ਪੁਲਿਸ ਕਿਉਂ ਲੱਗਦੀ ਹੈ? ਐਸਐਸਪੀ ਲੱਗਣ ਲਈ, ਕਮਿਸ਼ਨਰ ਲੱਗਣ ਲਈ, ਡੀਜੀਪੀ ਲੱਗਣ ਲਈ, ਆਈਜੀ ਲੱਗਣ ਲਈ ਮਰਦੇ ਨੇ। ਕਿਉਂ ਮਰਦੇ ਨੇ? ਪੈਸਾ ਇਹਦੇ 'ਚ, ਖੁੱਲਾ ਪੈਸਾ ਆ ਔਰ ਰੱਜਦੇ ਨੇ। ਇਹ ਕਦੋਂ ਤੱਕ ਪੰਜਾਬ ਨੂੰ ਖਾਵਾਂਗੇ ਆਪਾਂ?
ਉਹਦਾ ਕਹਿੰਦੇ ਰੰਗਲਾ ਪੰਜਾਬ, ਕੋਈ ਕਹਿੰਦਾ ਮੇਰਾ ਪੰਜਾਬ, ਕੋਈ ਕਹਿੰਦਾ ਮੇਰਾ ਇਹ।
ਸਭ ਝੂਠ ਹੈ, ਸਭ ਝੂਠ ਹੈ। ਲੋਕਾਂ ਨੂੰ ਭਾਵੁਕ ਕਰਨ ਲਈ ਗੱਲਾਂ ਨੇ, ਕੁਛ ਨਹੀਂਗਾ, ਕਿਸੇ ਦਾ ਰੰਗਲਾ ਪੰਜਾਬ ਨਹੀਂਗਾ। ਬੇੜਾ ਗਰਕ ਹੋਇਆ ਵਾ ਸਿਸਟਮ ਦਾ।
ਹੂੰ ਤੇ ਹੁਣ ਹੁਣ ਤੁਸੀਂ ਬਤੌਰ ਮੈਂਬਰ ਪਾਰਲੀਮੈਂਟ ਤੁਸੀਂ ਕੁਝ ਐਕਸ਼ਨ ਲਓ, ਕਿਉਂਕਿ ਹੁਣ ਤੇ ਸਾਰੀਆਂ ਸਰਕਾਰਾਂ
ਦੇਖੋ ਐਕਸ਼ਨ ਆ ਜਿਹੜਾ ਤੇਰੇ ਅੱਗੇ ਬੋਲਣਾ, ਇਹ ਤੋਂ ਵੱਡਾ ਐਕਸ਼ਨ ਕੀ? ਜੇਕਰ ਜ਼ਮੀਰ ਕਿਤੇ ਜਾਗ ਜਾਣ ਇਹਨਾਂ ਸਾਰਿਆਂ ਦੇ ਤੇ ਸ਼ਾਇਦ ਕਿਤੇ ਅੱਜ ਹੀ ਤੁਰ ਪੈਣ। ਮੈਂ ਤਾਂ ਕਹਿੰਦਾ ਪੁਰਾਣੇ ਵੀ ਫੜੋ, ਜਿਹੜੇ ਸੌ ਡੇਢ ਸੌ ਸਾਡੇ ਏਰੀਏ ਮਰੇ ਸੀ, ਉਹਨਾਂ ਦੀ ਇਨਕੁਆਇਰੀ ਸਾਡੇ ਵਾਲੇ ਦੱਬੀ ਸੀ, ਉਹਨਾਂ ਨੂੰ ਵੀ ਫੜੋ, ਲਿਆਓ ਨਾਲ ਜਿਹਨੇ ਦਬਾਈ ਸੀ।
ਹੂੰ ਪੁਰਾਣੇ ਮਤਲਬ ਅਫਸਰਾਂ ਦਾ ਜਾਲ ਪੂਰਾ ਚੱਲਦਾ,
ਅਫਸਰ ਦਾ ਜੇ ਸੌ ਪਰਸੈਂਟ ਕਰਪਸ਼ਨ ਹੈ ਤੇ ਸੱਤਰ ਸੱਠ ਤੋਂ ਸੱਤਰ ਪੈਸੇ ਅਫਸਰ ਦੀ ਜੇਬ 'ਚ ਹੀ। ਕੱਲੀ ਇਹ ਨਹੀਂ ਗੀ ਟਰਸਟ ਵੇਖ ਲਾ ਤੂੰ, ਕੋਈ ਮੈਨੂੰ ਲੈ ਕੇ ਤੇ ਜਾ, ਕਿਹੜਾ ਥਾਂ ਹੈ ਜਿੱਥੇ ਬੇੜਾ ਗਰਕ ਨਹੀਂ ਹੋਇਆ? ਕਾਰਪੋਰੇਸ਼ਨ ਵੇਖ ਲਓ, ਜੋ ਮਰਜ਼ੀ ਵੇਖ ਲਓ।
ਤਾਂ ਹੁਣ ਬਸ ਇੱਕ ਆ ਕੇ ਲੀਡਰ ਨੇ ਆਪਣਾ ਫਰਜ਼ ਹੀ ਨਿਭਾਉਣਾ ਹੁੰਦਾ।
ਤੇ ਮੈਂ ਹੁਣ ਦੱਸ ਕੀ ਕਰਾਂ ਹੁਣ, ਮੈਨੂੰ ਮੈਨੂੰ ਸਮਝਾ ਦੇ, ਤੂੰ ਦੱਸ ਦੇ। ਜਿਹੜੀ ਮੇਰੇ ਕੋਲ ਰੈਪ ਹੈ ਨਾ, ਨਹੀਂ ਚਲਾਉਂਦਾ ਮੈਂ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਇੱਥੇ
ਇਹ ਵੀ ਨਾ ਆਵਾਂ ਤੇ ਫਿਰ ਕਹੋਗੇ ਇਹ ਵੀ ਨਹੀਂ ਆਉਂਦਾ, ਬੋਲਦਾ ਨਹੀਂ, ਘਰੋਂ ਬਾਹਰ ਭੱਜ ਗਿਆ। ਜੇ ਬੋਲਦਾ ਤੂੰ ਕਹਿੰਦਾ ਫਰਜ਼ ਨਿਭਾਉਣਾ, ਤੇ ਫਰਜ਼ ਨਾ ਨਿਭਾਵਾਂ, ਕੀ ਕਰਾਂ ਦੱਸ ਤੂੰ? ਚੱਲ ਤੂੰ ਦੱਸ ਦੇ।
ਨਹੀਂ, ਮੈਂ ਸਵਾਲ ਹੈ ਕਿ ਪਰ ਅਫਸਰਾਂ ਨੂੰ ਅਫਸਰਾਂ ਨੂੰ ਕਿਉਂ ਨਹੀਂ ਨਜ਼ਰ ਆਉਂਦਾ?
ਨਹੀਂ ਸਵਾਲ ਮੈਨੂੰ ਅਫਸਰ ਜੇ ਤੇ ਜੇ ਤੇ
ਤੁਹਾਡੇ ਵਕਤ ਦੇ ਜ਼ਮੀਨੀ ਪੱਧਰ ਦੇ ਲੀਡਰ ਨੂੰ ਇਹ ਚੀਜ਼ ਨਜ਼ਰ ਆਉਂਦੀ ਹੈ।
ਮੁੱਖ ਮੰਤਰੀ ਨੂੰ ਨਹੀਂ ਆਉਂਦਾ। ਮੁੱਖ ਮੰਤਰੀ ਨੂੰ ਚਿੱਠੀਆਂ ਪੰਜ ਲਿਖੀਆਂ, ਉਹਨੇ ਕਦੀ ਪੁੱਛਿਆ?
ਨਹੀਂ ਫਿਰ ਉਹ
ਮੈਂ ਕਿਹਾ ਮੈਂ ਕਿ ਤਿੰਨ ਤਿੰਨ ਕਮਿਸ਼ਨਰ ਬਿਠਾ ਮੇਰੇ ਅੱਗੇ। ਪੰਜਾਬ ਅੰਮ੍ਰਿਤਸਰ 'ਚ ਇੰਨਾ ਬੁਰਾ ਹਾਲ ਹੋਇਆ, ਸਾਡੇ ਬੱਚੇ ਮਰੇ, ਮੇਰੇ ਖੁਦ ਦੇ ਪਿੰਡ ਸੌ ਬੱਚਾ ਮਰਿਆ। ਮੈਂ ਕਿਹਨੂੰ ਜਵਾਬ ਦੇਵਾਂ? ਮੈਂ ਮੈਨੂੰ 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 ਦੇਖਦਾ ਮੈਂ ਸ਼ਰਮ ਆਉਂਦੀ ਜਾਂਦਿਆਂ ਵੀ।
ਮੈਂ
ਅੱਛਾ ਨਹੀਂ ਕਹੀਦਾ, ਮੈਂ ਕਿਹਾ ਮੇਰੇ ਸਾਹਮਣੇ ਬਿਠਾਓ ਕਮਿਸ਼ਨਰ ਸਾਰੇ, ਮੈਂ ਬਹੂੰਗਾ। ਤੁਸੀਂ ਮੁੱਖ ਮੰਤਰੀ ਸਾਹਿਬ ਮੀਡੀਆ ਟ੍ਰਾਇਲ ਕਰਾਓ, ਜੇ ਮੈਂ ਝੂਠਾ ਹੋਵਾਂ ਜਾਂ ਥੱਲੇ ਨਾ ਮੈਂ ਰਿਐਲਿਟੀ ਹੋਵੇ, ਜਾਂ ਤਾਂ ਮੈਂ ਰਿਜ਼ਾਈਨ ਕਰੂੰ ਜਾਂ ਤਿੰਨੇ ਰਿਜ਼ਾਈਨ ਦੇ ਕੇ ਜਾਣ ਜਿੰਨੇ ਵੀ ਪੜੇ।
ਹੂੰ
ਇਦਾਂ ਹੀ ਐਸਐਸਪੀ ਲਾ ਲਓ, ਲਿਆਓ, ਮੈਂ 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 ਕਰਦਾ ਡਿਬੇਟ ਇਹਨਾਂ ਨਾਲ ਖੁੱਲੀ। ਫੜ ਲੈਂਦੇ ਆ ਦੋ ਗ੍ਰਾਮ ਦਸ ਗ੍ਰਾਮ ਵਾਲੇ ਫੜ ਕੇ ਪਰਚੇ ਜੀ ਪੰਜਾਹ ਹਜ਼ਾਰ ਦੇ ਦਿੱਤਾ। ਕਾਹਦੇ ਦਿੱਤੇ? ਇੱਕ ਵੱਡਾ ਕਿਹੜਾ ਫੜਿਆ ਤੁਸੀਂ? ਇੱਥੇ ਟੰਨਾ ਚ ਆਉਂਦੀ ਸਪਲਾਈ। ਅੱਜ ਪਤਾ ਲੱਗ ਗਿਆ ਸਾਹਿਬ ਸਿੰਘ ਆ, ਪਹਿਲੋਂ ਨਹੀਂ ਪਤਾ ਸਾਹਿਬ ਸਿੰਘ। ਤੁਹਾਡੀ ਇੰਟੈਲੀਜੈਂਸ ਕੀ ਕਰਦੀ, ਸੀਆਈਡੀ ਕੀ ਕਰਦੀ? ਕਦੇ ਡੀਜੀਪੀ ਭਾਏ ਜੇ ਤਨਖਾਹਾਂ ਲੈਣ ਲਈ, ਕਰਪਸ਼ਨ ਕਰਨ ਨੂੰ।
ਬਿਲਕੁਲ, ਤਾਂ ਤੁਸੀਂ ਵੇਖਿਆ ਕਿ ਕਿੰਨੇ ਖੁੱਲੇ ਦਿਲ ਦੇ ਨਾਲ ਅੱਜ ਗੱਲਬਾਤ ਕੀਤੀ ਹੈ ਔਰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਗੋਰਖ ਧੰਦਾ ਚੱਲਦਾ ਹੈ ਔਰ ਅਫਸਰਾਂ ਦੀ ਮਿਲੀ ਭਗਤ ਜਿਹੜੀ ਹੈ ਉਹ ਹੁੰਦੀ ਹੈ ਔਰ ਬਾਅਦ ਦੇ ਵਿੱਚ ਟਿੱਕਾ ਜਿਹੜਾ ਹੈ ਉਹ ਪ੍ਰਸ਼ਾਸਨ ਅ, ਜਿਹੜਾ ਸਰਕਾਰਾਂ ਦੇ ਮੂੰਹ ਤੇ ਲੱਗਦਾ ਹੈ। ਤਾਂ ਫਿਲਹਾਲ ਓਪਨ ਚੈਲੰਜ ਜਿਹੜਾ ਗੁਰਜੀਤ ਔਜਲਾ ਵੱਲੋਂ ਔਰ ਭਾਵੁਕ ਕਰਨ ਵਾਲੀ ਅੱਜ ਗੱਲਾਂ ਸੀ। ਤਾਂ ਪੂਰੇ ਸਿਸਟਮ ਦੀ ਅੱਜ ਪਹਿਲੀ ਵਾਰ ਕਿਸੇ ਲੀਡਰ ਨੇ ਪੋਲ ਖੋਲੀ ਹੈ। ਉਹਨਾਂ ਨੇ ਕਿਹਾ ਕਿ ਅੱਜ ਜ਼ਰੂਰਤ ਹੈ ਕਿ ਅਸੀਂ ਆਪਣੇ ਜ਼ਮੀਰ ਨੂੰ ਜਗਾਈਏ, ਲੀਡਰਾਂ ਨੂੰ ਚਾਹੀਦਾ ਕਿ ਜ਼ਮੀਨੀ ਪੱਧਰ ਤੇ ਆ ਕੇ ਇਸ ਦੇ ਖਿਲਾਫ ਜੰਗ ਲੜੀ ਜਾਵੇ। ਇੱਕ ਜੰਗ ਪਾਕਿਸਤਾਨ ਨਾਲ, ਦੂਜਾ ਪਾਕਿਸਤਾਨ ਇਸ ਵੇਲੇ ਨਸ਼ਿਆਂ ਦਾ ਪਾਕਿਸਤਾਨ ਸਾਡੇ ਸੂਬੇ 'ਚ ਚੱਲਦਾ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.